ਨਗਰ ਕੌਂਸਲ ਦੇ ਲਾਪਰਵਾਹੀ ਆਈ ਸਾਹਮਣੇ, ਮੰਦਰਾਂ ਦੇ ਅੱਗੇ ਲਗਾਏ ਜਾ ਰਹੇ ਕੂੜੇ ਦੇ ਢੇਰ, ਹਿੰਦੂਆਂ ਦੀ ਆਸਥਾ ਨਾਲ ਕੀਤਾ ਖਿਲਵਾੜ। ਉੱਤੇ ਹੀ ਸ਼ਿਵ ਸੈਨਾ ਵੱਲੋਂ ਕਿਹਾ ਗਿਆ ਕਿ ਕੁਝ ਦਿਨ ਪਹਿਲਾਂ ਵੀ ਖਬਰ ਦਿਖਾਈ ਗਈ ਸੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਫਿਰ ਈਓ ਨੇ ਆ ਕੇ ਸਾਨੂੰ ਵਿਸ਼ਵਾਸ ਦਿੱਤਾ ਸੀ ਕਿ ਆਪਾਂ ਕੂੜਾ ਮੰਦਰਾਂ ਦੇ ਅੱਗੇ ਨਹੀਂ ਲੱਗਣ ਦਵਾਂਗੇ, ਲੇਕਿਨ ਦੇਖਣ ਵਾਲੀ ਗੱਲ ਤਾਂ ਇਹ ਹੈ, ਕੂੜਾ ਮੰਦਰ ਦੇ ਅੱਗੇ ਪਿੱਛੇ ਕੂੜੇ ਦੇ ਢੇਰ ਲੱਗੇ ਹੋਏ ਨੇ, ਲੇਕਿਨ ਕਿਸੇ ਦਾ ਵੀ ਉਸ ਪਾਸੇ ਧਿਆਨ ਨਹੀਂ ਹੈ। ਨਸ਼ੇ ਦੀਆਂ ਥੈਲੀਆਂ, ਹੋਰ ਸਰਿੰਜਾਂ ਵਗੈਰਾ ਵੀ ਦੇਖਣ ਨੂੰ ਮਿਲੀਆਂ ਉਹ ਤੇ ਇਦਾਂ ਲੱਗਦਾ ਪਿਆ ਸੀ ਕਿ ਮੰਦਰ ਘੱਟ ਔਰ ਨਸ਼ੇ ਦਾ ਅੱਡਾ ਜ਼ਿਆਦਾ ਲੱਗਦਾ ਪਿਆ ਸੀ ਔਰ ਲੋਕਾਂ ਦੇ ਲਈ ਬਾਥਰੂਮ ਕਰਨ ਦੀ ਜਗ੍ਹਾ ਬਣ ਚੁੱਕੀ ਹੈ। ਦੇਖਣ ਵਾਲੀ ਗੱਲ ਤੇ ਇਹ ਵੀ ਹੈ ਕਿ ਹਿੰਦੂ ਸਮਾਜ ਆਪਣੇ ਆਪ ਨੂੰ ਹਿੰਦੂ ਕਹਿੰਦਾ ਹੈ, ਲੇਕਿਨ ਜਿਹੜੇ ਰਾਜਨੀਤਿਕ ਲੋਕ ਨੇ ਉਹ ਵੀ ਹਿੰਦੂ ਨੇ, ਲੇਕਿਨ ਕਿਵੇਂ ਉਹ ਮੰਦਰਾਂ ਦੇ ਅੱਗੇ ਪਿੱਛੇ ਕੂੜਾ ਹੋਣ ਦੇ ਬਾਵਜੂਦ ਵੀ ਇਸ ਪਾਸੇ ਧਿਆਨ ਨਹੀਂ ਦਿੰਦੇ, ਕਿਉਂਕਿ ਇਹ ਕਮੇਟੀ ਦੀ ਕਿਤਾਬ 'ਚ ਇਹ ਨਹੀਂ ਆਂਦਾ। ਹਿੰਦੂਆਂ ਦੀ ਆਸਥਾ ਨਾਲ ਇਦਾਂ ਨਗਰ ਕੌਂਸਲ ਦੁਆਰਾ ਖਿਲਵਾੜ ਕਰਨਾ ਬੜੀ ਹੀ ਨਿੰਦਿਆਯੋਗ ਗੱਲ ਹੈ। ਹਿੰਦੂਆਂ ਦੀ ਹੀ ਕਮੇਟੀ ਹੋਣ ਤੋਂ ਬਾਅਦ ਇਹ ਹਾਲਾਤ ਨੇ ਸਫਾਈ ਵਿਵਸਥਾ ਦੇ। ਅਗਰ ਇਹੀ ਕਿਸੇ ਹੋਰ ਧਰਮ ਦੇ ਧਾਰਮਿਕ ਸਥਾਨ ਦੇ ਅੱਗੇ ਕੂੜਾ ਲੱਗਿਆ ਹੁੰਦਾ ਤਾਂ ਉਹਨਾਂ ਨੇ ਉਸੇ ਵੇਲੇ ਹੀ ਚੁੱਕ ਲੈਣਾ ਸੀ, ਲੇਕਿਨ ਹਿੰਦੂ ਹੀ ਹਿੰਦੂ ਦੀ ਆਸਥਾ ਨਾਲ ਕਿਵੇਂ ਖਿਲਵਾੜ ਕਰਦਾ ਹੈ? ਉੱਤੇ ਹੀ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਅਗਰ ਜਲਦ ਹੀ ਧਾਰਮਿਕ ਸਥਾਨਾਂ ਦੇ ਅੱਗੋਂ ਕੂੜਾ ਨਹੀਂ ਚੁੱਕਿਆ ਗਿਆ ਤਾਂ ਸ਼ਿਵ ਸੈਨਾ ਜੋ ਕਿ ਨਗਰ ਕੌਂਸਲ ਸੁਜਾਨਪੁਰ ਦਾ ਪੁਤਲਾ ਫੂਕ ਕੇ ਨਗਰ ਕੌਂਸਲ ਦਾ ਪ੍ਰਦਰਸ਼ਨ ਕੀਤਾ ਜਾਵੇਗਾ। ਹੁਣ ਦੇਖਣ ਵਾਲੀ ਗੱਲ ਤੇ ਇਹ ਹੈ ਕਿ ਨਗਰ ਕੌਂਸਲ ਐਕਸ਼ਨ 'ਚ ਆਂਦੀ ਆ ਜਾਂ ਜਿਵੇਂ ਦਾ ਤਿਵੇਂ ਹੀ ਬੇਅਦਬੀ ਕਰਦੀ ਰਹਿੰਦੀ ਹੈ।
ਪਹਿਲਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਕੁਛ ਹਫ਼ਤਾ 10 ਦਿਨ ਪਹਿਲੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਖਬਰ ਲਵਾਈ ਸੀ ਕਿ ਹਨੂਮਾਨ ਦੇ ਮੰਦਿਰ ਦੇ ਸਾਹਮਣੇ ਕੂੜਾ ਲੱਗਦਾ ਹੈ, ਠੀਕ ਹੈ ਜੀ। ਉਸ ਖਬਰ ਨੂੰ ਔਰ ਉਹਦੀ ਬੈਕ ਸਾਈਡ ਵੀ ਕੂੜਾ ਲੱਗਦਾ ਹੈ। ਉਹਦਾ ਬੈਕ ਸਾਈਡ ਜਿਹੜਾ ਕੂੜਾ, ਉਹ ਤੇ ਸਾਲ ਡੇਢ ਸਾਲ ਹੋ ਗਿਆ, ਉਦਾਂ ਦੇ ਉਦਾਂ ਹੀ ਪਿਆ ਹੈ। ਠੀਕ ਹੈ, ਉਹ ਖਬਰ ਦੇਖ ਕੇ ਈਓ ਸਾਹਿਬ ਸਾਡੇ ਨਾਲ ਮਿਲੇ ਸੀ, ਇੱਥੇ ਮੌਕਾ ਦਿਖਾਇਆ ਉਹਨਾਂ ਨੂੰ। ਈਓ ਸਾਹਿਬ ਨੇ ਕਿਹਾ ਕਿ ਇਹ ਕੱਲ੍ਹ ਹੀ ਕੂੜਾ ਚੱਕਿਆ ਜਾਏਗਾ ਔਰ ਕੁਛ ਲੋਕੀ ਪਿੱਛੇ ਪਿਸ਼ਾਬ ਵੀ ਕਰਦੇ ਮੰਦਿਰ ਅੱਗੇ। ਇਹ ਸਾਡੇ ਹਿੰਦੂ ਧਰਮ ਨੂੰ ਠੇਸ ਪੁੱਜਦੀ ਹੈ। ਔਰ ਈਓ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਇਹ ਕੂੜਾ ਚੁੱਕਿਆ ਜਾਏਗਾ, ਪਰ ਉਹਦੇ ਤੇ ਬਿਲਕੁਲ ਵੀ ਅਸਰ ਨਹੀਂ ਹੋਇਆ। ਨਾ ਤੇ ਕੂੜਾ ਚੁੱਕਿਆ ਗਿਆ ਤੇ ਨਾ ਤੇ ਕੋਈ ਕੁਛ ਵੀ ਕਾਰਵਾਈ ਨਹੀਂ ਹੋਈ। ਹਾਂ, ਮੰਦਿਰ ਅੱਗੇ ਜਿਹੜਾ ਕੂੜਾ ਸੁੱਟਦੇ ਆ, ਉਹ ਰਾਤ ਨੂੰ ਲੋਕੀ ਸੁੱਟਦੇ ਆ ਤੇ ਉਹ ਸਵੇਰੇ ਟਰਾਲੀ ਵਾਲੇ ਲੈ ਜਾਂਦੇ ਆ। ਉੱਥੇ ਅਸੀਂ ਇੰਨੀ ਗੱਲ ਕਹੀ ਸੀ, ਈਓ ਸਾਹਿਬ, ਇੱਥੇ ਬੋਰਡ ਲਾਓ ਕਿ ਜਿਹੜਾ ਇੱਥੇ ਕੂੜਾ ਸੁੱਟੇਗਾ, ਉਹਨਾਂ ਨੂੰ ਜੁਰਮਾਨਾ ਹੋਏਗਾ ਜਾਂ ਉਹਨਾਂ ਤੇ ਪਰਚਾ ਦਰਜ ਹੋਏਗਾ। ਉਹ ਬੋਰਡ ਵੀ ਨਹੀਂ ਲਾਇਆ। ਈਓ ਸਾਹਿਬ ਉੱਦਾਂ ਤੇ ਬੜੇ ਐਕਸ਼ਨ ਮੋਡ 'ਚ ਰਹਿੰਦੇ ਆ, ਕਦੀ ਘਾਹ ਮੰਡੀ ਲੋਕਾਂ ਦੀ ਥੜੀਆਂ ਤੜਾ ਰਹੇ, ਇਹ ਕਰ ਰਿਹਾ। ਚਲੋ ਠੀਕ ਹੈ, ਕੰਮ ਵਧੀਆ ਕਰ ਰਿਹਾ, ਪਰ ਈਓ ਸਾਹਿਬ, ਇੱਧਰ ਵੀ ਧਿਆਨ ਦਿਓ। ਇੱਧਰ ਕੌਣ ਧਿਆਨ ਦੇਊਗਾ? ਇੱਧਰ ਤੁਸੀਂ ਉਦੋਂ ਸਾਨੂੰ ਲੋਲੀਪੌਪ ਦੇ ਕੇ ਚੱਲ ਗਏ ਹੋ ਕਿ ਦੂਜੇ ਦਿਨ ਕੂੜਾ ਚੱਕਿਆ ਜਾਊਗਾ। ਚੱਕਿਆ ਤੇ ਗਿਆ ਨਹੀਂ ਤੁਹਾਡੇ ਕੋਲ ਕੂੜਾ। ਕੀ ਕਰ ਰਹੇ ਹੋ ਤੁਸੀਂ? ਕਾਹਦੀ ਡਿਊਟੀ ਕਰ ਰਹੇ ਹੋ? ਇੱਦਾਂ ਕਹਿੰਦੇ ਕਿ ਮੈਂ ਬਹੁਤ ਇਮਾਨਦਾਰ ਹਾਂ, ਇਹ ਉਹ। ਕੀ ਕਾਰਨ ਆ? ਅਸੀਂ ਈਓ ਸਾਹਿਬ ਨੂੰ ਪੁੱਛਣਾ ਨੇ, ਕੀ ਕਾਰਨ ਆ, ਕੂੜਾ ਕਿਉਂ ਨਹੀਂ ਚੱਕਿਆ ਗਿਆ? ਇਹਦੇ ਵਿੱਚ ਤੁਹਾਨੂੰ ਕਿਸੇ ਦੇ ਉੱਪਰੋਂ ਪ੍ਰੈਸ਼ਰ ਹੈ ਕਿ ਕੀ ਕਾਰਨ ਕੀ ਹੈ, ਜਾਂ ਕੋਈ ਕੁਛ ਭਾਲਦੇ ਹੋ ਜਾਂ ਕੁਛ ਹੈ? ਸਿੱਧਾ ਸਿੱਧਾ ਪੁੱਛਣਾ ਹੈ ਈਓ ਸਾਹਿਬ ਜੀ, ਕੂੜਾ ਚੱਕੋ, ਨਹੀਂ ਤਾਂ ਸਾਡੀ ਸ਼ਿਵ ਸੈਨਾ ਨਾ ਬਹੁਤ ਤਕੜਾ ਰੋਸ ਪ੍ਰਦਰਸ਼ਨ ਕਰੇਗੀ ਔਰ ਅਸੀਂ ਕਮੇਟੀ ਘਰ ਦਾ ਔਰ ਹਰ ਇੱਕ ਜਿਹੜੇ ਸਾਡੇ ਪ੍ਰਧਾਨ ਜਿਹੜੇ ਬਣੇ ਕਮੇਟੀ ਘਰ, ਉਹਦਾ ਪੁਤਲਾ ਫੂਕਾਂਗੇ। ਈਓ ਸਾਹਿਬ, ਸਾਰਿਆਂ ਦਾ ਪੂਰਾ ਕਮੇਟੀ ਘਰ ਦਾ ਪੁਤਲਾ ਫੂਕਾਂਗੇ ਜੇ ਕੂੜਾ ਨਾ ਚੱਕਿਆ ਗਿਆ, ਕਿਉਂਕਿ ਮੈਂ ਇੱਕ ਹਿੰਦੂ ਹਾਂ, ਸਨਾਤਨ ਹਾਂ ਔਰ ਮੇਰੇ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੈਗੀ। ਸਾਡੀ ਪੂਰੀ ਸ਼ਿਵ ਸੈਨਾ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦੀ। ਜੈ ਸ਼੍ਰੀ ਰਾਮ, ਜੈ ਬਾਲਾ ਜੀ।
ਮੈਂ ਅਮਿਤ ਰੰਧਾਵਾ, ਜਨਰਲ ਸੈਕਟਰੀ ਪੰਜਾਬ, ਸ਼ਿਵ ਸੈਨਾ ਪੰਜਾਬ।
ਸਾਡੇ ਸਾਰੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਹੀ ਨਿੰਦਨੀय ਗੱਲ ਆ ਕਿ ਮੰਦਿਰ ਦੇ ਬੈਕ ਸਾਈਡ ਦੇ ਉੱਤੇ ਲੋਕੀ ਪਿਸ਼ਾਬ ਕਰ ਰਹੇ ਆ ਔਰ ਬਹੁਤ ਹੀ ਜ਼ਿਆਦਾ ਇੱਥੇ ਜਿਹੜਾ ਕੂੜਾ ਲੱਗੇ ਦਾ 10-15 ਦਿਨਾਂ ਤੋਂ, ਇਹ ਨਾ ਮਤਲਬ ਕਿ ਚੁਕੋ ਰਿਹਾ ਆ ਤੇ ਨਾ ਈਓ ਸਾਹਿਬ ਚੁਕਾ ਰਹੇ ਆ।
ਸਰ, ਤੁਹਾਡੇ ਵੱਲੋਂ ਈਓ ਸਾਹਿਬ ਮਿਲ ਕੇ ਵੀ ਗਏ ਤੁਹਾਡੇ ਖਬਰ ਲੱਗਣ ਤੋਂ ਬਾਅਦ, ਫਿਰ ਕਿਉਂ ਨਹੀਂ ਚੁਕਾਇਆ ਗਿਆ?
ਸਰ, ਮੇਰੀ ਕੱਲ ਵੀ ਗੱਲ ਹੋਈ ਸੀ, ਕਹਿੰਦੇ ਸੀ ਕਿ ਚੁਕੋ ਜਾਂਦਾ। ਉਸ ਤੋਂ ਪਹਿਲੇ ਵੀ 10-15 ਦਿਨ ਪਹਿਲੇ ਜਦੋਂ ਅਸੀਂ ਰੋਸ਼ ਕੀਤਾ ਆ, ਜਦੋਂ ਰੋਸ਼ ਅਸੀਂ ਕੀਤਾ ਹੈ, ਈਓ ਸਾਹਿਬ ਫਿਰ ਅਗਲੇ ਦਿਨ ਸਾਨੂੰ ਮਿਲੇ। ਅਸੀਂ ਈਓ ਸਾਹਿਬ ਨੂੰ ਬੇਨਤੀ ਕੀਤੀ ਕਿ ਈਓ ਸਾਹਿਬ ਜੀ, ਆਹ ਜੋ ਪਿੱਛੇ ਬਾਥਰੂਮ ਲੋਕੀ ਕਰ ਰਹੇ ਆ, ਕੂੜਾ ਪਿਆ ਪਿਆ ਆ, ਇਹ ਸਾਡੀ ਆਸਥਾ ਨੂੰ ਠੇਸ ਲੱਗਦੀ ਆ। ਸ਼ਿਵ ਸੈਨਾ ਪੰਜਾਬ ਇਹਦੇ ਖਿਲਾਫ ਆਵਾਜ਼ ਉਠਾਏਗੀ ਔਰ ਉਠਾਉਂਦੀ ਰਹਿਣਾ ਆ।
ਸਰ, ਕਾਰਨ ਕੀ ਰਹੇ ਹੈ? ਕਿਉਂਕਿ ਅੱਗੋਂ ਕੂੜਾ ਚੁੱਕਣਾ ਚਾਲੂ ਕਰਤਾ ਉਹਨਾਂ ਨੇ, ਪਹਿਲਾਂ ਵੀ ਚੁੱਕਦੇ ਸੀ। ਬੈਕ ਸਾਈਡ ਤੇ ਦੇਖਣ ਨੂੰ ਮਿਲਦਾ ਲੋਕਾਂ ਦਾ ਬਾਥਰੂਮ ਘਰ ਬਣਾਇਆ ਗਿਆ, ਕੂੜਾ ਵੀ ਲੱਗਿਆ, ਸਰਿੰਜਾਂ ਵੀ ਲੱਗੀਆਂ ਪਈਆਂ। ਕੀ ਕਾਰਨ ਲੱਗਦਾ, ਕਿਉਂ ਨਹੀਂ ਇੱਥੇ ਕਾਰਵਾਈ ਕੀਤੀ ਜਾ ਰਹੀ?
ਇਹ ਸਰ, ਕੁਝ ਲੋਕਾਂ ਨੇ ਅੱਡਾ ਬਣਾਇਆ ਪਿਆ ਆ ਔਰ ਈਓ ਸਾਹਿਬ ਕੋਲ ਸਾਡੀ ਅਪੀਲ ਆ ਕਿ ਇੱਥੇ ਬਾਹੁਕਮ ਕਮੇਟੀ ਵੱਲੋਂ ਇੱਕ ਬੋਰਡ ਲਾਇਆ ਜਾਏ ਕਿ ਜਿੱਥੇ ਲੋਕੀ ਬਾਥਰੂਮ ਕਰਦੇ, ਇਹ ਬਾਥਰੂਮ ਕਰਨਾ ਬੰਦ ਕਰਨ, ਕਿਉਂਕਿ ਕਈ ਲੋਕਾਂ ਦੀ ਇੱਥੇ ਆਸਥਾ ਹੈ, ਆਸਥਾ ਜੁੜੀ ਪਈ ਹੈ, ਸਾਡੀ ਵੀ ਆਸਥਾ ਇੱਥੇ ਜੁੜੀ ਪਈ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਆਸਥਾ ਨੂੰ ਠੇਸ ਲੱਗ ਰਹੀ ਆ ਕਿ ਇਹ ਨਾ ਹੋਏ ਕਿ ਇਸ ਦਾ ਪਰਿਣਾਮ ਈਓ ਸਾਹਿਬ ਔਰ ਬਾਕੀ ਕਮੇਟੀ ਵਾਲਿਆਂ ਨੂੰ ਭੁਗਤਣਾ ਪਵੇ, ਕਿਉਂਕਿ ਸ਼ਿਵ ਸੈਨਾ ਪੰਜਾਬ ਇਸ ਤੇ ਕੜਾ ਰੋਸ਼ ਪ੍ਰਗਟ ਕਰੇਗੀ ਜਿਹਦਾ ਖਾਮੀਆਂ।
ਤੇ ਨਹੀਂ ਕਾਰਵਾਈ ਕੀਤੀ ਜਾਏਗੀ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਸਾਡੇ ਵੱਲੋਂ ਕਮੇਟੀ ਘਰ ਦਾ ਫਿਰ ਪੁਤਲਾ ਹੀ ਫੂਕਿਆ ਜਾਏਗਾ ਸਰ। ਸਾਡੀ ਇੱਕ ਵਾਰੀ ਫਿਰ ਈਓ ਸਾਹਿਬ ਨੂੰ ਬੇਨਤੀ ਆ ਕਿ ਈਓ ਸਾਹਿਬ ਜੀ, ਸਾਡਾ ਜਿਹੜਾ ਮਤਲਬ ਕਿ ਅਸੀਂ ਜਿਹੜੀ ਗੱਲ ਤੁਹਾਡੇ ਅੱਗੇ ਰੱਖੀ ਆ ਕਿ ਸਰ, ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ, ਕਿਉਂਕਿ ਅਸੀਂ ਤੁਹਾਨੂੰ ਫੋਟੋਆਂ ਵੀ ਪਾਈਆਂ ਆ, ਸਾਡੇ ਕੋਲ ਸਬੂਤ ਵੀ ਆ ਕਿ ਅਸੀਂ ਤੁਹਾਨੂੰ ਫੋਟੋਆਂ ਵੀ ਪਾਈਆਂ ਆ, ਤੁਹਾਨੂੰ ਅਪੀਲ ਫੋਨ ਵੀ ਕੀਤਾ, ਤੁਹਾਨੂੰ ਕੱਲ੍ਹ ਵੀ ਫੋਨ ਕੀਤਾ ਔਰ ਅੱਜ ਵੀ ਅਸੀਂ ਤੁਹਾਨੂੰ ਫਿਰ ਇੱਕ ਵਾਰੀ ਹੋਰ ਅਪੀਲ ਕਰਦੇ ਆ, ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਰੋਸ਼ ਪ੍ਰਗਟ ਕਰੀਏ।
ਸਰ, ਇਕੱਠੇ ਹੋਏ ਹੋ ਵਿਸ਼ਵਕਰਮਾ ਚੌਕ ਦੇ ਵਿੱਚ, ਕੀ ਪਰੇਸ਼ਾਨੀ ਆ ਰਹੀ ਹੈ?
ਮੈਂ ਅਨੂ ਕੁਮਾਰ, ਸਮਾਜ ਸੇਵਕ। ਅੱਜ ਤੋਂ 10-15 ਦਿਨ ਪਹਿਲਾਂ ਦੀ ਗੱਲ ਆ, ਇੱਥੇ ਹਨੂਮਾਨ ਦੇ ਮੰਦਿਰ ਦੇ ਸਾਹਮਣੇ ਕੂੜਾ ਲੱਗਦਾ ਸੀ ਔਰ ਉਦੋਂ ਆਪਾਂ ਇਹ ਗੱਲ ਈਓ ਸਾਹਿਬ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਸੀ ਇੱਥੇ, ਉਹਨਾਂ ਨੇ ਸਾਨੂੰ ਕਿਹਾ ਸੀ ਕੂੜਾ ਚੁੱਕ ਦਿੱਤਾ ਜਾਏਗਾ। ਪਰ ਬੜੀ ਸ਼ਰਮਨਾਕ ਗੱਲ ਆ, ਅੱਜ 10-15 ਦਿਨ ਦੇ ਹੋਣ ਦੇ ਬਾਵਜੂਦ ਵੀ ਅੱਗੋਂ ਕੂੜਾ ਚੁਕੋ ਜਾਂਦਾ ਸਵੇਰੇ 10 ਵਜੇ ਨਾਲ, ਔਰ ਪਿੱਛੇ ਦੇਖਿਆ ਜਾਏ ਇੱਥੇ ਬਾਥਰੂਮ ਲੋਕੀ ਕਰਦੇ ਆ, ਨਾਲ ਕੂੜਾ ਪਿਆ। ਇਹਦਾ ਜ਼ਿੰਮੇਵਾਰ ਕੌਣ ਆ? ਕਮੇਟੀ ਆ। ਕਮੇਟੀ ਦਾ ਫਿਰ ਇਹੋ ਹੀ ਗੱਲ ਆ ਗਈ ਨਾ, ਕਮੇਟੀ ਦਾ ਨਾ ਕੋਈ ਪਿਓ ਆ ਤੇ ਨਾ ਕੋਈ ਮਾਂ ਆ, ਕਿਉਂਕਿ ਸ਼ਹਿਰ ਦਾ ਕੋਈ ਨੁਮਾਇੰਦਾ ਹੀ ਨਹੀਂ ਆ। ਜਿਹੜੇ ਵੀ ਨੁਮਾਇੰਦੇ ਆਂਦੇ ਆ, ਸੜਕਾਂ ਬਣਾ ਲੀਆਂ, ਨਾਲੀਆਂ ਬਣਾ ਲੀਆਂ, ਟੈਂਡਰ ਪਾਸ ਕੀਤੇ ਤੇ ਆਪਣੇ ਖਾਤੇ 'ਚ ਪੈਸੇ ਪਵਾ ਲਏ, ਹਿਸਾਬ ਕੋਈ ਨਹੀਂ ਕਿਸੇ ਨੂੰ। ਬੜੀ ਸ਼ਰਮਨਾਕ ਗੱਲ ਆ ਕਿ ਸਿਆਣਪੁਰ ਦਾ ਸੁਧਾਰ ਕਦੋਂ ਹੋਣਾ? ਆਪਾਂ ਤੇ 76 ਸਾਲ ਤੋਂ ਵਿਛੜੇ ਦਾ ਹੀ ਸਾਡਾ ਸਿਆਣਪੁਰ। ਇਸ ਕਰਕੇ ਈਓ ਸਾਹਿਬ ਨੂੰ ਚਾਹੀਦਾ ਕਿ ਆਪਣੀ ਨਗਰ ਕੌਂਸਲ ਵੱਲ ਨਹੀਂ ਦੇਖੋ, ਸ਼ਹਿਰ ਵੱਲ ਦੇਖੋ ਆ ਕੇ ਕੀ ਹਾਲਾਤ ਹੈ ਇੱਥੇ।
ਫਰੂਟੀਆਂ ਪਈਆਂ, ਟੀਕੇ ਪਏ ਦੇ ਇੱਥੇ, ਨਸ਼ੇ ਦਾ ਸੇਵਨ ਹੋ ਰਿਹਾ। ਬੜੀ ਸ਼ਰਮਨਾਕ ਗੱਲ ਹੈ, ਕਹਿਣ ਯੋਗ ਨਿੰਦਨੀ ਗੱਲ ਹੈ ਇਹ। ਇਸ ਕਰਕੇ ਈਓ ਸਾਹਿਬ ਨੂੰ ਚਾਹੀਦਾ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਏ, ਨਹੀਂ ਤਾਂ ਸ਼ਿਵ ਸੈਨਾ ਇੱਥੇ ਚੌਂਕ ਦੇ ਵਿੱਚ ਪੁਤਲਾ ਫੂਕ ਕੇ ਕਮੇਟੀ ਦਾ ਰੋਸ ਪ੍ਰਦਰਸ਼ਨ ਕਰੇਗੀ।
ਈਓ ਸਾਹਿਬ ਵੱਲੋਂ ਕਿਹਾ ਗਿਆ ਸੀ ਕੂੜਾ ਚੁਕਾ ਦਿੱਤਾ ਜਾਏ, ਕਿਉਂ ਨਹੀਂ ਚੁਕਾਇਆ ਜਾ ਰਿਹਾ, ਕੀ ਕਾਰਨ ਹੈ?
ਇਹ ਤੇ ਫਿਰ ਮਿਲੀ ਭਗਤੀ ਲੱਗ ਰਹੀ ਆ ਕੋਈ, ਜਾਂ ਤੇ ਜੇ ਤੇ ਜੇਬ 'ਚ ਕੁਝ ਪੈ ਜਾਏ ਤੇ ਫਿਰ ਤੇ ਮੇਰੇ ਹਿਸਾਬ ਨਾਲ ਕੂੜਾ ਹੁਣੇ ਚੁੱਕ ਜਾਂਦਾ। ਇਸ ਕਰਕੇ ਮਿਲੀ ਭਗਤ ਦੇ ਨਾਲ ਨਾਲ ਹੀ ਇਹ ਕੰਮ ਹੁੰਦੇ ਆ। ਇੱਥੇ ਨਸ਼ਾ ਵਿਕਦਾ ਔਰ ਕੂੜਾ, ਮਹਾਵੀਰ ਦੀ ਬਜਰੰਗ ਬਲੀ ਦੀ ਮੂਰਤੀ ਲੱਗੀ ਦੀ ਆ ਤੇ ਦੇਵੀ ਦੇਵਤੇ ਸਾਰਿਆਂ ਦੇ ਹੈ, ਇਹ ਨਹੀਂ ਕਿ ਹਿੰਦੂਆਂ ਦਾ ਹੀ ਇਹ ਮਹਾਵੀਰ ਆ, ਸਾਰੀ ਦੇਵੀ ਦੇਵਤੇ ਸਾਂਝੇ ਆ। ਇਸ ਕਰਕੇ ਈਓ ਸਾਹਿਬ ਨੂੰ ਚਾਹੀਦਾ ਕਿ ਇਹਦਾ ਨਾ ਜਲਦੀ ਤੋਂ ਜਲਦੀ ਇੱਥੇ ਖਲਾਰਾ ਚੱਕ ਕੇ ਸਫਾਈ ਕਰਾਈ ਜਾਏ ਔਰ ਜਿਹੜਾ ਬਾਥਰੂਮ ਦਾ ਹੱਲ ਆ, ਇੱਥੇ ਵੀ ਕਿਤੇ ਸਾਈਡ ਤੇ ਕਿਤੇ ਬਾਥਰੂਮ ਦਾ ਇੰਤਜ਼ਾਮ ਕੀਤਾ ਜਾਏ, ਜਿਹੜੀ ਲੇਬਰ ਸਵੇਰੇ ਆਂਦੀ ਆ ਉਹ ਉਹਨਾਂ ਨੂੰ ਪਰੇਸ਼ਾਨੀ ਨਾ ਹੋਏ।
ਦੇਖਣ ਨੂੰ ਮਿਲਦਾ ਸ਼ਹਿਰ ਦਾ ਮੇਨ ਚੌਂਕ ਹੈ, ਕਾਫੀ ਲੀਡਰ ਆਣੇ ਜਾਣਾ, ਕਾਫੀ ਪ੍ਰਸ਼ਾਸਨ ਅਧਿਕਾਰੀ ਦਾ ਵੀ ਤੋਂ ਜਾਣਾ, ਤੇ ਫਿਰ ਕਿਉਂ ਨਹੀਂ ਧਿਆਨ ਦਿੰਦੇ?
ਸਰ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਨਾ, ਲੀਡਰ ਤੇ ਬੜੇ ਆਂਦੇ ਬੜੇ ਗਏ ਆ, ਪਰ ਲੀਡਰ ਆਉਣ ਦਾ ਮੁੱਦਾ ਇਹੀ ਆ ਕਿ ਖਾਲੀ ਆਂਦੇ ਆ ਤੇ ਭਰੇ ਦੇ ਲੀਨਾ। ਲੀਡਰੀ ਇਲੈਕਸ਼ਨ ਲੜਨੇ ਆ ਤੇ ਖਾਲੀ ਹੋਣਾ, ਤੇ ਜਿੱਲੇ ਫਿਰ ਇਲੈਕਸ਼ਨ ਲੜ ਲਿਆ, ਜਿੱਤ ਲਿਆ, ਤੇ ਚਲੋ ਜੀ ਘਰ ਕਿਤੇ ਜਗ੍ਹਾ ਪੰਜ ਸੱਤ ਮਰਲੇ ਲੈ ਲੈਣਗੇ, ਕਿਤੇ ਕੋਠੀ ਬਣਾ ਲੈਣਗੇ। ਸਾਡੇ ਵਰਗਿਆਂ ਨੇ ਤੇ ਵੋਟ ਹੀ ਪਾਣਾ। ਸਾਡੇ ਵਰਗਿਆਂ ਨੂੰ ਇੰਨੀ ਨੌਲੇਜ ਨਹੀਂ ਆ ਕਿ ਸ਼ਹਿਰ ਦਾ ਸੁਧਾਰ ਕਿੱਦਾਂ ਹੋਣਾ ਚਾਹੀਦਾ। ਪਰ ਇਸ ਕਰਕੇ ਬੜੀ ਸ਼ਰਮਨਾਕ ਗੱਲ ਆ ਕਿ ਇਹ ਸੁਧਾਰ ਕਦੋਂ ਹੋਏਗਾ? ਸਾਡੀ ਈਓ ਸਾਹਿਬ ਅੱਗੇ ਇਹੀ ਬੇਨਤੀ ਆ ਕਿ ਸ਼ਹਿਰ ਵੱਲ ਥੋੜਾ ਧਿਆਨ ਦਿਓ, ਨਾ ਕਿ ਉੱਥੇ ਬਹਿਣ ਨਾਲ ਕੁਝ ਹੋਣਾ। ਦੇਖੋ ਜੀ, ਐਮਸੀ ਵੀ ਕੀ ਕਰੇ, ਪਬਲਿਕ ਸਮਝੇ ਤੇ ਸਾਡੇ ਵਰਗੇ ਲੋਕੀ ਕੂੜਾ ਸੁੱਟਦੇ ਆ। ਐਮਸੀ ਦਾ ਕੰਮ ਹੈ ਕਿ ਚਲੋ ਸਮਝਾਣਾ, ਪਰ ਐਮਸੀ ਦੀ ਵੀ ਨਾ ਸਮਝਣ ਦੇ ਫਿਰ ਤੇ ਕਾਨੂੰਨੀ ਕਾਰਵਾਈ ਵੀ ਚਾਹੀਦੀ ਹੈ। ਐਮਸੀ ਨੂੰ ਨਾਲ ਹੋ ਕੇ ਚਾਹੀਦਾ ਕਿ ਜਿਹੜਾ ਬੰਦਾ ਇੱਥੇ ਕੂੜਾ ਸੁੱਟਦਾ, ਬਾਥਰੂਮ ਕਰਦਾ ਜਾਂ ਕੁਝ ਕਰਦਾ, ਉਹਨੂੰ ਆਪਣੇ ਧਿਆਨ 'ਚ ਲੈ ਕੇ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਿਹੜਾ ਅੱਗੇ ਤੋਂ ਬਾਅਦ ਕੰਮ ਨਹੀਂ ਹੋਏ ਇੱਦਾਂ।